ਇੱਕ ਵਾਰ ਫੇਰ ਹਾਜ਼ਰ ਹੈ ਇੱਥੇ ਮੋਰਚੇ ਦੇ ਵਿੱਚ। ਇਸ ਟਾਈਮ ਤੇ ਸਾਡੇ ਨਾਲ ਜੁੜੇ ਹੋਏ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧਾਪੁਰ ਦੇ ਸੂਬਾ ਸਕੱਤਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਇਸ ਮੋਰਚੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਇਸ ਮੋਰਚੇ ਦਾ ਤੁਹਾਨੂੰ ਪਤਾ ਹੈ ਕਿ ਆਪਾਂ ਲਗਾਤਾਰ, ਅਸਲ ਮੈਂ ਤਾਂ ਕਹਿੰਦਾ ਵੀ 11 ਤਰੀਕ ਤੋਂ ਅਸੀਂ ਘਰਾਂ ਦੇ ਵਿੱਚੋਂ ਤੁਰੇ ਹੋਏ ਨੇ। 2 ਦਿਨ ਸਾਨੂੰ ਰਾਹ ਦੇ ਵਿੱਚ ਲੱਗੇ ਨੇ ਤੇ 13 ਤਰੀਕ ਨੂੰ ਅਸੀਂ ਮਹਿਲਾ ਚੌਂਕ ਦੇ ਵਿੱਚੋਂ ਪੂਰਾ ਜਥਾ ਲੈ ਕੇ ਆ ਜਿਹੜਾ ਦਿੱਲੀ ਵੱਲ ਨੂੰ ਕੂਚ ਕੀਤਾ ਹੈ। ਤਾਂ 13 ਤਰੀਕ ਨੂੰ ਇਸ ਬਾਰਡਰ ਤੇ ਆ ਕੇ ਹਜ਼ਾਰਾਂ ਅਥਰੂ ਗੈਸ ਦੇ ਗੋਲੇ ਛੱਡੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ। ਤਾਂ ਲਗਾਤਾਰ ਇਵੇਂ ਜ਼ਿਕਰ ਸ਼ੰਭੂ ਬਾਰਡਰ ਤੇ ਵੀ ਪਾਣੀ ਦੀਆਂ ਬੁਛਾੜਾਂ, ਅਥਰੂ ਦੇ ਗੋਲੇ, 14 ਤਰੀਕ ਨੂੰ ਉਦੋਂ ਵੀ ਵੱਧ ਕੇ, 13 ਨਾਲੋਂ 14 ਨੂੰ ਵੀ ਵੱਧ ਕੇ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਸਾਡੇ ਨੌਜਵਾਨਾਂ ਦੇ ਲੱਤਾਂ ਦੇ ਵਿੱਚ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ। ਤਾਂ ਉਸ ਦਿਨ ਦੇ ਵਿੱਚ ਸਰਕਾਰ ਨੇ ਸਾਡੇ ਨਾਲ ਚਾਰ ਗੇੜ ਦੀ ਬਾਤਾਂ ਵੀ ਹੋ ਚੁੱਕੀਆਂ ਨੇ। ਜਿਹੜੀਆਂ ਮੰਗਾਂ ਤੇ ਅਸੀਂ ਲੜ ਰਹੇ ਹਾਂ, ਉਹ ਮੰਗਾਂ ਤੇ ਲਗਭਗ ਸਰਕਾਰ ਮੰਨੀ ਹੈ ਕਿ ਮੰਗਾਂ ਜਾਇਜ਼ ਹੈ, ਪਰ ਲਾਗੂ ਕਰਨ ਤੇ ਸਿਰ ਨਹੀਂ ਹਿਲਾਇਆ। ਮੰਗਾਂ ਠੀਕ ਨੇ, ਇਹ ਕਰਨੀਆਂ ਚਾਹੀਦੀਆਂ ਨੇ, ਇਹ ਤੇ ਸਾਨੂੰ ਸਮਾਂ ਦੇਣਾ ਚਾਹੀਦਾ ਹੈ। ਤਾਂ ਅਸੀਂ ਕਿਹਾ ਵੀ ਠੀਕ ਹੈ, ਸਮਾਂ ਲੈ ਲਓ, ਅਸੀਂ ਬੈਠੇ ਹਾਂ। ਕਿ ਸਮਾਂ ਬਹੁਤ ਨੇੜੇ ਹੈ ਜੀ, ਹੁਣ ਅਸੀਂ ਇਲੈਕਸ਼ਨਾਂ 'ਚ ਹਾਂ। ਤਾਂ ਤੁਸੀਂ ਇਲੈਕਸ਼ਨਾਂ 'ਚ ਜਾਓਗੇ ਕਾਹਦੀ ਖਾਤਰ, ਜਦੋਂ ਜਿਹੜੇ ਦੇਸ਼ ਦੀ ਪ੍ਰਧਾਨ ਮੰਤਰੀ ਦੀਆਂ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਹੋਣ, ਉਹ ਲੋਕ ਸੜਕਾਂ ਤੇ ਬੈਠਣ ਤੇ ਤੁਸੀਂ ਕਹੋ ਸਾਨੂੰ ਸਮਾਂ ਦੇ ਦਿਓ। ਸਮਾਂ ਤੁਹਾਨੂੰ 2 ਸਾਲ ਦਿੱਤਾ। 2 ਸਾਲ ਅਸੀਂ ਜਿਹੜੀਆਂ ਮੰਗਾਂ ਛੱਡ ਕੇ ਉਹੀ ਮੰਗਾਂ ਨੇ ਸਾਡੀਆਂ। ਤਾਂ 2 ਸਾਲ ਦੇ ਵਿੱਚੋਂ ਅਸੀਂ ਲਗਾਤਾਰ ਉਡੀਕਦੇ ਰਹੇ ਕਿ ਅੱਜ ਵੀ ਸਰਕਾਰ ਇਹ ਤੇ ਵਿਚਾਰ ਕਰੂ, ਅੱਜ ਵੀ ਇਹਨਾਂ ਦੀ ਕੋਈ ਪਾਰਲੀਮੈਂਟ ਦੇ ਵਿੱਚ ਜਿਹੜੇ ਨੋਟੀਫਿਕੇਸ਼ਨ ਜਾਰੀ ਕਰਨੇ, ਕੁਝ ਨਹੀਂ ਕੀਤਾ। ਫੇਰ ਇਹ ਜਿਹੜਾ ਸਮਾਂ ਜਾਂਦਾ ਸੀਗਾ, ਉਹਦੇ ਸਮੇਂ ਦੇ ਵਿੱਚੋਂ ਅਸੀਂ ਦੋ ਫੋਰਮ ਇਕੱਠੇ ਹੋਏ, ਜਿਹਦੇ ਵਿੱਚ ਅੱਜ ਵੀ ਇਹ ਲੱਗਦਾ ਲੋਕਾਂ ਨੂੰ ਭੁਲੇਖਾ ਕਿ ਦੋ ਤਿੰਨ ਜਥੇਬੰਦੀਆਂ। ਯਾਰ, ਸਰਕਾਰ ਕਹੇ ਕਿ ਦੋ ਤਿੰਨ ਜਥੇਬੰਦੀਆਂ, ਸਰਕਾਰ ਤਾਂ ਇਹ ਵੀ ਕਹਿੰਦੀ ਹੁੰਦੀ ਆ ਦੋ ਚਾਰ ਬੰਦੇ ਆ। ਸਾਡੇ ਦੋਨਾਂ ਫੋਰਮਾਂ ਦੇ ਵਿੱਚ 200 ਕਿਸਾਨ ਜਥੇਬੰਦੀਆਂ ਨੇ, ਮੇਰੇ ਨਾਲ ਬਿਹਾਰ ਦੇ ਖੜੇ ਨੇ। ਤਾਮਿਲਨਾਡੂ ਦੇ ਵਿੱਚ, ਹਜੇ Punjab ਦੇ ਵਿੱਚ ਅਸੀਂ 55-60 ਥਾਈਂ ਰੇਲਾਂ ਜਾਮ ਕੀਤੀਆਂ ਨੇ, ਤਾਮਿਲਨਾਡੂ ਦੇ ਵਿੱਚ 70 ਥਾਈਂ ਰੇਲਾਂ ਜਾਮ ਹੋਈਆਂ ਨੇ। ਜਿਹੜੇ ਕਹਿੰਦੇ ਨੇ ਵੀ ਤਾਮਿਲਨਾਡੂ ਦੇ ਤਾਂ ਕੋਈ ਕਿਸਾਨ ਹੀ ਨਹੀਂ। ਕਰਨਾਟਕਾ ਦੇ ਲਗਾਤਾਰ ਸਾਡੇ ਨਾਲ ਤਾਮਿਲਨਾਡੂ ਨਾਲੋਂ ਵੀ ਵੱਧ ਰੇਲਾਂ ਜਾਮ ਹੋਈਆਂ ਨੇ। ਦੂਜੇ ਯੂਪੀ ਦੇ ਵਿੱਚ ਅੱਜ ਤੱਕ ਵੀ ਵੱਡੇ ਆਗੂਆਂ ਨੂੰ ਸਵਾਲ ਪੁੱਛਿਆ ਪੱਤਰਕਾਰ ਨੇ ਕਿ ਤੁਸੀਂ ਦੇਸ਼ ਦੀਆਂ ਮੰਗਾਂ ਦੀ ਗੱਲ ਕਰ ਰਹੇ ਹੋ, ਇਹ ਠੀਕ ਹੈ, ਸਾਡੇ ਤੇ ਵੀ ਸਵਾਲ ਉੱਠ ਸਕਦਾ ਹੈ, ਸਾਡੇ ਤੇ ਵੀ ਤੁਸੀਂ ਸਵਾਲ ਕਰ ਸਕਦੇ ਹੋ ਕਿ ਦੇਸ਼ ਦੀਆਂ ਮੰਗਾਂ ਦੀ ਖਾਤਰ ਲੜ ਰਹੇ ਹੋ, Punjab 'ਚ ਕੀ ਪ੍ਰਾਪਤੀ ਕੀਤੀ ਹੈ? ਤਾਂ ਇਹ ਆਗੂ ਕੋਲੇ ਉਂਗਲਾਂ ਤੇ ਗਿਣਿਆ ਜਾਂਦੇ ਆ ਕਿ ਅਸੀਂ ਪ੍ਰਾਪਤੀਆਂ ਇੰਨੀਆਂ ਕੀਤੀਆਂ ਨੇ। ਪਰ ਉਹ ਵੱਡੇ ਆਗੂ ਤੋਂ ਸਵਾਲ ਨਹੀਂ ਗਿਆ ਕਿ ਉਹਨਾਂ ਨੇ ਉੱਤਰ ਪ੍ਰਦੇਸ਼ ਦਾ ਨਾਂ ਲਿੱਤਾ ਵੀ ਉੱਤਰ ਪ੍ਰਦੇਸ਼ 'ਚ ਕਿੰਨੀਆਂ ਮੰਗਾਂ ਮਨਾ ਲਈਆਂ ਨੇ। ਕਹਿੰਦਾ ਮੈਂ ਦੇਸ਼ ਦੀ ਗੱਲ ਕਰਦਾ, ਉਹ ਕਹਿੰਦੇ ਮੈਂ ਤਾਂ ਥੋੜੀ ਕਰਦਾ, ਮੈਂ ਤਾਂ ਸਟੇਟ ਦੀ ਕਰਦਾ। ਕਿ ਸਟੇਟ ਦੀ ਮੰਗ ਨਹੀਂ ਮਨਾਈ ਗਈ ਤੇ ਉਹ ਦੇਸ਼ ਦੀ ਕਿਵੇਂ ਮਨਾ ਲੂ? ਤੇ ਸਵਾਲ ਉੱਠਦਾ ਨਾ ਇਹ। ਤਾਂ ਅੱਜ ਉਹ ਮੰਗਾਂ ਅਸੀਂ ਸਰਕਾਰ ਨਾਲ ਮੀਟਿੰਗਾਂ ਕਰਕੇ ਪਾਰਲੀਮੈਂਟ ਦੇ ਟੇਬਲ ਤੇ ਲਿਆਏ। ਜਿਹੜੀ ਸਰਕਾਰ ਬਣੂ, ਜਿਹੜੀ ਸਰਕਾਰ ਲਈ ਵੋਟਾਂ ਮੰਗੂਗੀ, ਸਿਰਦਰਦੀ ਬਣੂ ਕਿ ਇਹ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਪੈਣਗੀਆਂ। ਕਿੰਨਾ ਚਿਰ ਬੈਠਦੇ ਆ ਇਹ ਲੋਕ ਸਾਡੇ ਸਮਝ ਗਏ ਇਸ ਗੱਲ ਨੂੰ ਸਾਰੀ ਨੂੰ ਕਿ ਚੋਣਾਂ ਆਉਂਦੀਆਂ ਰਹਿਣਗੀਆਂ, ਚੋਣਾਂ ਜਾਂਦੀਆਂ ਰਹਿਣਗੀਆਂ, ਕੋਈ ਤਾਂ ਉਸ ਕੁਰਸੀ ਤੇ ਬੈਠੂਗਾ, ਕੋਈ ਤਾਂ ਜ਼ਿੰਮੇਵਾਰੀ ਚੱਕੂਗਾ। ਜਦੋਂ ਜ਼ਿੰਮੇਵਾਰੀ ਚੱਕੂਗਾ, ਸਾਡੇ ਟੇਬਲ ਤੇ ਮੂਹਰੇ ਫਾਈਲ ਆਹੀ ਪਈ ਹੋਣੀ ਆ ਕਿ ਕਿਸਾਨ ਤਾਂ ਫੇਰ ਬੈਠੇ ਆ, ਕਿਸਾਨ ਤਾਂ ਉਹੀ ਮੰਗਦੇ ਨੇ, ਕਿਸਾਨ ਤਾਂ ਮੰਗਾਂ ਸਾਡੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਉਹੀ ਮੰਗਦੇ। ਤਾਂ ਇਸ ਕਰਕੇ ਚਿਹਰੇ ਬਦਲ ਸਕਦੇ ਆ, ਪਰ ਮੰਗਾਂ ਸਾਡੀਆਂ ਨਹੀਂ ਬਦਲ ਸਕਦੀਆਂ, ਮੰਗਾਂ ਮੰਨਣੀਆਂ ਪੈਣੀਆਂ ਸਰਕਾਰ ਨੂੰ। ਉਸ ਦੀ ਲੜੀ ਦੇ ਵਿੱਚੋਂ ਅੱਜ ਮੈਂ ਕਹਿੰਦਾ ਅਸੀਂ ਲਗਭਗ ਮਹੀਨੇ ਨੂੰ ਪਾਰ ਕਰ ਗਏ ਹਾਂ। ਮਹੀਨੇ ਦੇ ਵਿੱਚ ਜਿੰਨੇ ਦੋਨੇ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ, ਦੋਨੇ ਲੋਕਾਂ ਨੇ ਇੰਨਾ ਸਾਥ ਦਿੱਤਾ। ਖਾਸ ਕਰਕੇ ਤੁਸੀਂ 8 ਮਾਰਚ ਨੂੰ ਭੈਣਾਂ ਦਾ ਇਕੱਠ ਦੇਖਿਆ, ਉਮੀਦ ਤੋਂ ਵੱਧ, ਅਸੀਂ ਉਮੀਦ ਤੋਂ ਵੱਧ ਇਹ ਕਹਿ ਸਕਦੇ ਹਾਂ, ਅਸੀਂ ਉਹਨਾਂ ਸਾਰੀਆਂ ਜਥੇਬੰਦੀਆਂ ਤੋਂ ਸਾਡੇ ਮੀਟਿੰਗਾਂ ਨਹੀਂ ਹੋਈਆਂ, ਅਸੀਂ ਸਿਰਫ ਇੱਕ ਪ੍ਰੈਸ 'ਚ ਦਿੱਤਾ ਤੇ ਗਿਣਤੀ ਸਾਡੇ ਦੋਨੇ ਬਾਰਡਰਾਂ ਤੇ 50-50 ਹਜ਼ਾਰ ਕਿਤੇ ਕਹਿ ਦੇਣੀ ਹੈ ਭੈਣਾਂ ਨੇ 50-50 ਹਜ਼ਾਰ ਲੈ ਕੇ, ਇੱਕ ਪਿੰਡ ਚੋਂ 100-100 50-50 ਬੱਸ ਆਈ ਹੈ। ਤਾਂ ਜਿੱਦੇ ਉਹ ਸਾਡੀ ਇਸ ਉਡੀਕ ਤੇ ਬੈਠਿਆਂ ਨੇ, ਅਗਲੇ ਪ੍ਰੋਗਰਾਮ ਜਿਹੜੇ ਅਸੀਂ ਦੇਵਾਂਗੇ ਇਦੋਂ ਵੱਧ ਚੜ੍ਹ ਕੇ ਲਾਗੂ ਹੋਣਗੇ। 23 ਤਰੀਕ ਨੂੰ, 23 ਮਾਰਚ ਨੂੰ ਭਗਤ ਸਿੰਘ ਦਾ ਇੱਥੇ ਅਸੀਂ ਦਿਨ ਮਨਾਵਾਂਗੇ, ਤਾਂ ਇਸ ਲਈ ਉਹਦੇ ਵੀ ਇਕੱਠ ਹੋਣਾ। ਲਗਾਤਾਰ ਜਿਹੜੇ ਦੋਨੇ ਫੋਰਮਾਂ ਦੀਆਂ ਕਾਲਾਂ, ਜਿਹੜੇ ਦੋਨੇ ਪ੍ਰੋਗਰਾਮ ਲੋਕਾਂ ਨੇ ਮੰਨ ਚੁੱਕੇ ਨੇ ਕਿ ਆਹੀ ਰਾਹ ਹੈ। ਅੱਜ ਵੀ ਸੋਸ਼ਲ ਮੀਡੀਆ ਤੇ ਬੜੇ ਸਵਾਲ ਉੱਠ ਰਹੇ ਨੇ, ਸਾਨੂੰ ਵੀ ਸਵਾਲ ਕਰਦੇ ਨੇ, ਅਗਲਿਆਂ ਨੂੰ ਵੀ ਸਵਾਲ ਉੱਠ ਕਿ ਨੀਵੀਂ ਪਾ ਕੇ ਤਾਂ ਕਦੇ ਵੀ ਲੰਘ ਜੂ। ਸਵਾਲ ਤਾਂ ਮੰਗਾਂ ਮਨਾਉਣ ਦਾ ਹੈ, ਮਿੰਨਤ ਨਾਲ ਤਾਂ ਅਸੀਂ ਵੀ ਵਗ ਜਾਂਦੇ ਹਾਂ ਵੀ ਇੱਧਰ ਹਰਿਆਣੇ 'ਚ ਪਾਣੀ ਪੀ ਕੇ ਆਉਣਾ, ਅਗਲਾ ਕਹਿੰਦਾ ਪੀ ਆਓ, ਤੁਹਾਨੂੰ ਕਿਹੜਾ ਰੋਕਦਾ। ਜਦੋਂ ਕਹੋਗੇ ਮੰਗਾਂ ਮਨਾਉਣ ਚੱਲੇ ਆ, ਅਗਲਾ ਕਹਿੰਦਾ ਰੋਕ ਦਿਓ। ਅਸੀਂ ਮੰਗਾਂ ਲਾਗੂ ਕਰਵਾਉਣ ਲਈ ਆਏ। ਅੱਜ ਸਮਾਂ ਕਿ ਸਰਕਾਰ ਇਹਨੂੰ ਲਾਗੂ ਕਰ ਦੇ, ਅਗਰ ਨਹੀਂ ਕਰਦੀ ਤਾਂ ਫਿਰ ਅਸੀਂ ਡਟੇ ਹੋਏ ਆ, ਇਦੋਂ ਕੋਈ ਗਿਣਤੀ ਨਹੀਂ ਸਾਡੀ ਘਟਦੀ। ਸਾਡੇ ਪਿੰਡਾਂ ਦੇ ਵਿੱਚੋਂ ਜਿੰਨੇ ਸਾਨੂੰ ਮੈਸੇਜ ਲੱਗ ਰਹੇ ਨੇ, ਡਿਊਟੀਆਂ ਲੋਕਾਂ ਨੇ ਵੰਡ ਲਈਆਂ, ਕਿਸੇ ਨੇ 5 ਦਿਨ ਕੀਤੇ ਆ, ਕਿਸੇ ਨੇ 8 ਦਿਨ ਕੀਤੇ ਨੇ, ਜਿਵੇਂ ਡਿਊਟੀਆਂ ਇਹਨਾਂ ਦੀ ਗਿਣਤੀ ਲਗਾਤਾਰ ਆਉਣੀ। ਅਸੀਂ ਤਾਂ ਹੁਣ ਇਹ ਕਹਿੰਦੇ ਆ ਵੀ ਆਗੂ ਸਾਰੇ ਪਿੰਡਾਂ 'ਚ ਚਲੇ ਜਾਣ, ਲੋਕ ਬੈਠੇ ਨੇ, ਪਰ ਜਦੋਂ ਸਾਡੇ ਕਿਸਾਨ ਕਣਕ ਵੱਢਣਗੇ ਆਗੂ ਇੱਥੇ ਹੋਣਗੇ। ਇਹ ਅਸੀਂ ਡਿਊਟੀਆਂ ਸਾਡੀਆਂ ਲਗਾਤਾਰ ਬਣ ਰਿਹਾ ਪ੍ਰੋਗਰਾਮ। ਸਮਾਂ ਸਰਕਾਰ ਕੋਲੇ, ਮੈਨੂੰ ਲੱਗਦਾ ਕਿ ਜਿੰਨਾ ਚਿਰ ਅਸੀਂ ਇੱਥੇ ਬੈਠੇ ਹਾਂ, ਇਹ ਲੋਕਾਂ 'ਚ ਭੁਲੇਖਾ ਕਿ ਚੋਣ ਜਾਬਤਾ ਅੱਜ ਲੱਗ ਜੂ, ਅੱਜ ਲੱਗ ਜੂ।
ਗਲੇ ਦੀ ਹੱਡੀ ਬਣਿਆ ਹੋਇਆ ਮੋਰਚਾ, ਸਰਕਾਰ ਨੂੰ ਮੰਨਣਾ ਪੈਣਾ ਸਮਾਂ ਕਿ ਲਾਗੂ ਕਰ ਦੇ, ਨਹੀਂ ਇਹਨੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ 'ਚ ਫੈਲ ਜਾਣਾ। ਜਿਹੜੇ ਸਾਡੇ ਸ਼ੁਭਕਰਨ ਦੀਆਂ ਅਸੀਂ ਆਰਤੀਆਂ ਸਾਰੀਆਂ ਸਟੇਟਾਂ ਦੇ ਵਿੱਚ ਲੈ ਕੇ ਜਾਣਾ, ਉਹਦਾ ਮਾਰਚ ਤੋਰਨਾ, ਲੋਕਾਂ ਨੇ ਇਕੱਠ ਹੋਣਾ, ਲੋਕਾਂ ਤੇ ਇੱਕ ਗੱਲ ਜਾਣੀ ਹੈ। ਤਾਂ ਇਸ ਲੱਗਦਾ ਮੈਨੂੰ ਕਿ ਉਹ ਉਦੋਂ ਵੀ ਵੱਡੀ ਪ੍ਰਭਾਵਸ਼ਾਲੀ ਸਾਡੀਆਂ ਕਾਨਫਰੰਸਾਂ ਜਿਹੜੀਆਂ ਹੋਣਗੀਆਂ। ਹਰਿਆਣੇ ਦੇ ਵਿੱਚ ਚਾਰ ਜ਼ਿਲ੍ਹਿਆਂ ਨੇ ਇਹ ਗੱਲ ਕੀਤੀ, ਅੱਗੇ ਅਸੀਂ ਚਾਰ ਜ਼ਿਲ੍ਹੇ ਇੱਥੇ ਬਹੁਤ ਵੱਡਾ ਇਕੱਠ ਕਰਾਂਗੇ, ਦੂਜੇ ਪਾਸੇ ਜ਼ਿਲ੍ਹੇ ਵਾਲੇ ਜਿਹੜੇ ਅਸੀਂ ਕਹਿੰਦੇ ਬਹੁਤ ਵੱਡਾ ਇਕੱਠ ਕਰਾਂਗੇ। ਮੈਨੂੰ ਲੱਗਦਾ ਜਿਹੜੀ ਉਹਨਾਂ ਨੇ ਡੇਟਾਂ ਦਿੱਤੀਆਂ ਸਾਡੀਆਂ ਹਰਿਆਣੇ ਦੀਆਂ, ਬਹੁਤ ਵੱਡਾ ਇਕੱਠ ਇਵੇਂ ਜੇਕਰ ਯੂਪੀ ਦੇ ਵਿੱਚ, ਮੱਧ ਪ੍ਰਦੇਸ਼ 'ਚ, ਬਿਹਾਰ 'ਚ, ਬੰਗਾਲ 'ਚ, ਸਾਰੇ ਰਾਜਸਥਾਨ ਦੇ ਵਿੱਚ ਤਾਂ ਮੈਂ ਜਿਵੇਂ ਪਹਿਲਾਂ ਹੀ ਬੋਲ ਚੁੱਕਿਆ ਕਿ ਸਾਡੇ ਦੋ ਮੋਰਚੇ ਲੱਗ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਦੂਜੀਆਂ ਸਟੇਟਾਂ 'ਚ ਲਗਾਤਾਰ ਸਾਡੀ ਜਿਹੜੀ ਗਿਣਤੀ ਹੈ ਵਧੂਗੀ। ਤਾਂ ਇਸ ਕਰਕੇ ਮੈਂ ਕਹਿਣਾ ਵੀ ਮੋਰਚੇ ਦੀ 13 ਤਰੀਕ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੀਆਂ ਪ੍ਰਾਪਤੀਆਂ ਆ, ਨੁਕਸਾਨ ਨਹੀਂ ਹੋਇਆ, ਨੁਕਸਾਨ ਨਹੀਂ ਅਸੀਂ ਕਹਿੰਦੇ ਹੋਇਆ ਇਸ ਗੱਲ 'ਚ। ਜਦੋਂ ਕਿਤੇ ਲੜਾਈਆਂ ਲੜਦੇ ਆ, ਜਦੋਂ ਸਰਕਾਰਾਂ ਦੇ ਖਿਲਾਫ ਲੜਦੇ ਆ, ਨੁਕਸਾਨ ਸਾਡੇ ਨੌਜਵਾਨ ਦਾ ਹੋਇਆ, ਪਰ ਉਹ ਪਰਿਵਾਰ ਲਈ ਹੋਇਆ। ਪਰ ਸਦੀਆਂ ਲਈ ਮੈਨੂੰ ਇਹ ਲੱਗਦਾ ਕਿ ਉਸ ਪਰਿਵਾਰ ਦਾ, ਉਹ ਸਾਡੀ ਮਾਤਾ ਦਾ, ਉਸ ਮਤਲਬ ਪਿਓ ਦਾ ਸਿਰ ਉੱਚਾ ਹੋਇਆ ਕਿ ਮੈਂ ਕੌਮ ਲਈ ਬੇਟਾ ਜੰਮਿਆ, ਕੌਮ ਲਈ ਦਿੱਤਾ। ਤੇ ਉਹ ਸਵਾਲ ਜੇ ਅੱਜ ਕੋਈ ਅਣਜਾਣ ਪੁਣੇ ਚ ਕਹਿੰਦਾ ਕਿ ਕਿਸਾਨਾਂ ਦੇ ਅਸੀਂ ਪੁੱਤ ਨਹੀਂ, ਪਰ ਮੈਨੂੰ ਇਤਿਹਾਸ ਦੇ ਵਿੱਚ ਲੱਗਦਾ ਕਿ ਲੜਾਈਆਂ ਲੜੇ ਤੋਂ ਮੇਰਾ ਸਿਰ ਦਿੱਤੇ ਤੋਂ ਬਗੈਰ ਕੋਈ ਲੜਾਈ ਨਹੀਂ ਪੂਰੀ ਹੋਈ। ਤਾਂ ਉਸ ਸਮੇਂ ਦੇ ਵਿੱਚ, ਜਿਹੜੇ ਸਮੇਂ ਦੇ ਵਿੱਚ ਸਾਡੇ ਸ਼ੁਭਕਰਨ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਇਹ ਸਰਕਾਰਾਂ ਨੂੰ ਸਦਾ ਲਈ ਯਾਦ ਰਹੂਗੀ, ਸਦਾ ਲਈ ਸਾਡੇ ਮੋਰਚੇ ਦੇ ਵਿੱਚ ਯਾਦ ਰਹੂਗੀ। ਆਮ ਜਦੋਂ ਵੀ ਮੰਗ ਇਹ ਉੱਠੂਗੀ, ਪਹਿਲਾਂ ਸ਼ੁਭਕਰਨ ਦੀ ਮੰਗ ਆਇਆ ਕਰੂਗੀ। ਇਹ ਕਿਤੇ ਪਹਿਲੀ ਵਾਰ ਹੈ, ਬੜੇ ਕਿਸਾਨ ਸਾਡੇ ਮੋਰਚੇ ਸ਼ਹੀਦ ਹੋਏ ਨੇ, ਪਹਿਲੀ ਵਾਰ ਹੈ ਕਿ ਅਸੀਂ ਸਾਡੇ ਦੋਨੇ ਫੋਰਮਾਂ ਦੇ ਆਗੂਆਂ ਨੇ ਸਰਕਾਰ ਨੂੰ ਸ਼ਹੀਦੀ ਦਾ ਦਰਜਾ ਦਵਾਇਆ। ਪਹਿਲੀ ਵਾਰ ਹੈ ਕਿਤੇ ਕਰੋੜ ਦੀ ਰਾਸ਼ੀ ਉਸ ਪਰਿਵਾਰ ਨੂੰ ਸੀ। ਪਹਿਲੀ ਵਾਰ ਉਸ ਪਿੰਡ ਦੇ ਵਿੱਚ ਜਿਹੜਾ ਸ਼ਹੀਦੀ ਦਾ ਦਰਜਾ, ਜਿਹੜੀਆਂ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਪਿੰਡ ਦੇ ਵਿੱਚ ਪਈਆਂ, ਤਾਂ ਬਹੁਤ ਵੱਡੀ ਮੈਂ ਕਹਿੰਦਾ ਮੋਰਚੇ ਦੀ ਪ੍ਰਾਪਤੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਰ ਹਾਲਤ ਮੋਰਚਾ ਜਿੱਤਿਆ ਜਾਣਾ। ਠੀਕ ਹੈ, ਸਮਾਂ ਲੱਗ ਸਕਦਾ, ਸਮਾਂ ਲੱਗਦਾ ਹੁੰਦਾ, ਸਮਾਂ ਸਾਡਾ 13 ਮਹੀਨਾ ਵੀ, ਉਦੋਂ ਵੀ ਕੁਝ ਬੰਦੇ ਡੋਲ ਗਏ ਸੀ। ਅੱਜ ਉਹ ਡੋਲਣ ਵਾਲੇ ਭਾਵੇਂ ਬਿਆਨਬਾਜ਼ੀ ਜਾਂ ਵੱਧ ਕਰਦੇ ਨੇ, ਉਦੋਂ ਵੀ ਡੋਲ ਗਏ ਸੀ। ਜਿਹੜੀਆਂ ਚਿੱਠੀ ਲਿਖਣ ਵਾਲੀ ਗੱਲ ਆਉਂਦੀ ਸੀ, ਲਚਕ ਦੇਣ ਵਾਲੀ ਗੱਲ ਆਉਂਦੀ ਸੀ, ਪਰ ਅਸੀਂ ਅੜੇ, ਅੜੇ ਤਿੰਨੇ ਕਾਨੂੰਨ ਰੱਦ ਹੋਏ। ਅੜੇ ਕਿੰਨੇ ਕੁ? 12। ਸਾਨੂੰ ਪਤਾ ਸੀ ਉਸ ਬੰਦੇ ਨੂੰ। 32 ਚੋਂ 12 ਸੀ ਜਿਹੜੇ ਕਹਿੰਦੇ ਸੀ ਲਾਗੂ ਕਰਵਾ ਕੇ ਜਾਵਾਂਗੇ, ਨਹੀਂ ਜਾਣਾ। ਅੱਜ ਵੀ ਇਹ ਸਥਿਤੀ, ਅੱਜ ਸਾਡੇ ਜਿਹੜੇ ਆਗੂ ਹੈ, ਅੱਜ ਸਾਰੇ ਇਸ ਸਟੈਂਡ ਤੇ ਹੈ ਕਿ ਲਚਕ ਦਿੱਤੀ ਆਉਣ ਵਾਲੇ ਸੰਘਰਸ਼ ਦੇ ਵਿੱਚ ਬਹੁਤ ਨੁਕਸਾਨ ਕਰਦਾ ਹੈ। ਉਹ ਜਿਹੜਿਆਂ ਨੇ ਲਚਕ ਦਿੱਤੀ, ਅੱਜ ਉਹਦੀਆਂ ਆਪਦੀਆਂ ਕਮਜ਼ੋਰੀਆਂ ਲੁਕਾਉਣ ਵਾਸਤੇ ਇੱਕ ਦੂਜੇ ਤੇ ਬਿਆਨਬਾਜ਼ੀ ਹੈ, ਪਰ ਡਰ ਅੰਦਰਲਾ ਹੈ ਕਿ ਮੇਰੀ ਗੱਲ ਦਾ ਪਤਾ ਨਾ ਲੱਗ ਜੇ ਕਿ ਉਦੋਂ ਮੈਂ ਕਮੀ ਕਰਤੀ। ਇਸ ਕਰਕੇ ਅੱਖ ਨਾਲ ਅੱਖ ਨਹੀਂ ਸਾਡੀ ਮਿਲ ਰਹੀ। ਕੋਈ ਜਿਹੜੇ ਕਹਿੰਦੇ ਨਾ ਟਾਈਮ ਨਹੀਂ ਦਿੰਦੇ, ਅਸੀਂ ਕਦੇ ਨਹੀਂ ਭੱਜੇ। ਅੱਖ ਨਾਲ ਅੱਖ ਮਿਲਾਓ, ਆਜੋ ਮੰਗਾਂ ਤੇ ਅਸੀਂ ਕਦੇ। ਧੰਨਵਾਦ।
ਕੱਟ ਕੇ ਦੁਬਾਰਾ ਚਲਾ ਮਾੜਾ ਮਾੜਾ।